ਸੂਬੇ ਅੰਦਰ ਸੱਤਾ ਬਦਲਣ ਤੋਂ ਬਾਅਦ ਪਾਰਟੀਆਂ ਦੇ ਵਰਕਰਾਂ ਵਿਚਕਾਰ ਝੜਪ ਦੀਆਂ ਖਬਰਾਂ ਅਕਸਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਹਿਲਾਂ ਲਗਾਤਾਰ ਦਸ ਸਾਲ Shiromani akali dal ਤੇ ਕਾਂਗਰਸੀ ਧੱਕੇਸ਼ਾਹੀ ਦੇ ਇਲਜ਼ਾਮ ਲਗਾਉਂਦੇ ਰਹੇ, ਪਰ ਹੁਣ ਪੰਜਾਬ ਦੀ ਸੱਤਾ Congress ਦੇ ਹੱਥ ਆਈ ਹੈ ਤੇ ਹੁਣ Akali ਦਲ ਇਲਜ਼ਾਮ ਲਗਾ ਰਿਹਾ ਕਿ ਕਾਂਗਰਸੀ ਉਹਨਾਂ ਦੇ ਨਾਲ ਧੱਕਾ ਕਰ ਰਹੇ ਨੇ। ਹੁਣ ਤਾਜ਼ਾ ਮਾਮਲਾ ROOPNAGAR ਤੋਂ ਸਾਹਮਣੇ ਆਇਆ ਹੈ, ਜਿੱਥੇ ਦੀ TRUCK UNION ਦੀ ਪ੍ਰਧਾਨਗੀ ਦੇ ਸਬੰਧ ਵਿੱਚ Akali ਅਤੇ ਕਾਂਗਰਸੀ ਵਰਕਰ ਆਪਸ ਵਿੱਚ ਭਿੜ ਗਏ। ਇਸ ਝੜਪ ਦੌਰਾਨ ਕਈਆਂ ਦੀਆਂ ਪੱਗਾਂ ਤੱਕ ਲੱਥ ਗਈਆਂ। ਮਾਹੌਲ ਉਸ ਸਮੇਂ ਤਣਾਅਪੂਰਨ ਹੋਇਆ ਜਦੋਂ TRUCK UNION ਦੀ ਚੋਣ ਲਈ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਸੀ, ਤਾਂ ਇਸ ਦੌਰਾਨ ਦੋ ਧਿਰਾਂ ਦੇ ਉਮੀਦਵਾਰਾਂ ਤੇ ਸਮਰਥਕ ਇੱਕ ਦੂਜੇ ਨਾਲ ਘਸੁੰਨ-ਮੁੱਕੀ ਹੋ ਗਏ। ਇਸ ਮੌਕੇ ਤੇ Akali ਦਲ ਦੇ ਸਮਰਥਕ ਕਾਂਗਰਸੀਆਂ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਉਂਦੇ ਦਿਖਾਈ ਦਿੱਤੇ।
ਮੈਂ ਕਾਗਜ਼ ਪਾ ਕੇ ਅੰਦਰ ਦੇਣ ਚੱਲਿਆ ਤਾ ਜੀ। ਟਰੱਕ ਜਿਹਦੇ ਪਹਿਲਾਂ ਦੋ ਤਿੰਨ ਵਾਰੀ ਵੋਟਾਂ ਕੈਂਸਲ ਹੋ ਗਈਆਂ ਸੀ, ਤੀਹ ਵਾਰੀ ਹੁਣ ਬਹੁਤ ਮੁਸ਼ਕਲ ਨਾਲ ਪੈਣ ਲੱਗੀ ਤੇ ਜੀ। ਮੈਂ ਵੀ ਫਾਰਮ ਭਰਦੇ, ਮੈਂ ਫਾਰਮ ਅੰਦਰ ਦੇਣ ਲੱਗਿਆ ਜੀ। ਮੈਨੂੰ ਜ- ਜਗਜਿੰਦਰ ਨੇ, ਰਾਜੇ ਨੇ, ਇੱਕ ਗੋਰਖੇ ਨੇ ਜੀ, ਇੱਕ ਲੰਬੜ ਨੇ ਜੀ, ਇੱਕ ਬਚਨ ਨੰਗ ਦਾ ਮੁੰਡਾ ਜੀ ਹੈਪੀ, ਉਹਨਾਂ ਨੇ ਮੈਨੂੰ ਧੱਕੇ ਮਾਰਿਆ ਜੀ, ਨਾਲੇ ਮੇਰੀ ਪੱਗ ਲਾਹਤੀ।
ਅੱਜ ਸਵੇਰ ਤੋਂ ਆਮ ਇਜਲਾਸ ਨੌ ਵਜੇ ਤੋਂ ਸ਼ੁਰੂ ਹੋ ਗਿਆ, ਜੋ ਕਿ ਦੋ ਵਜੇ ਤੱਕ ਆਮ ਇਜਲਾਸ ਪੂਰਾ ਹੋ ਗਿਆ। ਆਮ ਇਜਲਾਸ ਪੂਰਾ ਹੋਣ ਤੋਂ ਬਾਅਦ ਫਾਰਮ ਲੈਣ ਵਾਸਤੇ ਲੋਕ ਇਕੱਠੇ ਹੋ ਗਏ ਤੇ ਆਪਣੇ ਆਪਣੇ ਫਾਰਮ ਲੈ ਕੇ ਜਦੋਂ ਭਰ ਕੇ ਵਾਪਸ ਆਏ, ਇਹ ਸਾਡੇ ਜਿਹੜੇ ਫਾਰਮ ਆ ਉਹਨਾਂ ਨਾਲ ਸਾਨੂੰ ਧੱਕ ਅੰਦਰ ਜਿਹੜੇ ਲੋਕ ਜਿਨ੍ਹਾਂ ਦੇ ਨਾਲ ਕੁਝ ਵੀ ਨਹੀਂ ਹੈਗਾ, ਉਹਨਾਂ ਨਾਲ ਸਾਨੂੰ ਇਹ ਫਾਰਮ ਸਾਡੇ ਆਪਣੇ ਜਿਹੜੇ ਅੰਦਰ ਨਹੀਂ ਜਾਣ ਦਿੱਤੇ, ਜੋ ਕਿ ਆਹ ਫਾਰਮ ਪੁਲਿਸ ਪ੍ਰਸ਼ਾਸਨ ਵੀ ਉੱਥੇ ਮੌਕੇ ਪਰ ਦੇਖਦਾ ਰਿਹਾ ਖੜ ਕੇ, ਕਿਉਂਕਿ ਸਵੇਰ ਤੋਂ ਪੁਲਿਸ ਲੱਗੀ ਵੀ ਕੋਈ ਹੱਲਾ ਗੁੱਲੇ ਵਾਲੀ ਤਾਂ ਕੋਈ ਗੱਲ ਹੈ ਨਹੀਂ। ਤੇ ਬਸ ਮਸਲਾ ਇਹ ਆ ਵੀ ਲੋਕਾਂ ਦੇ ਜਿਹੜੇ ਹਿੱਤਾਂ ਦੀ ਲੜਾਈ ਆ, ਚਾਰ ਬੰਦੇ ਗੁੰਡੇ ਬੰਦੇ ਇਹ ਇਹਦੇ ਤੇ ਕਬਜ਼ਾ ਕਰਨਾ ਚਾ ਕਬਜ਼ਾ ਕਰਨਾ ਚਾਹੁੰਦੇ ਆ।
ਦੂਜੇ ਪਾਸੇ ਕਾਂਗਰਸੀ ਉਮੀਦਵਾਰ ਨੇ ਕਿਹਾ ਕਿ Akali ਦਲ ਦੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਦਾ ਸਮਾਂ ਪੂਰਾ ਹੋਣ ਦੇ ਬਾਵਜੂਦ ਵੀ ਜਬਰਨ ਨਾਮਜ਼ਦਗੀ ਪੱਤਰ ਭਰਨ ਲਈ ਧੱਕਾ ਮੁੱਕੀ ਕੀਤੀ ਗਈ ਹੈ।
ਇਹ ਟਾਈਮ ਤੋਂ ਬਾਅਦ ਆ ਕੇ ਰੌਲਾ ਪਾ ਰਹੇ ਆ ਵੀ ਅਸੀਂ ਫਾਰਮ ਦਾ ਟਾਈਮ ਲੰਘ ਚੁੱਕਿਆ ਦਾ, ਵੀ ਸਾਡੇ ਤਿੰਨ ਵਜੇ ਤੋਂ ਬਾਅਦ ਇਹ ਕਹੇ ਸਾਡੇ ਫਾਰਮ ਲੱਤੇ ਜਾਣ, ਤਾਂ ਉੱਥੇ ਗੇਟ ਬੰਦ ਹੋਣ ਦੇ ਬਾਵਜੂਦ ਫਿਰ ਉਹ ਧੱਕਾ ਮੁੱਕੀ ਹੋਈ ਆ। ਕੋਈ ਕਿਸੇ ਦਾ ਇਦਾਂ ਦਾ ਨਹੀਂ ਹੋਇਆ। ਬਾਕੀ ਉਹ ਕਮੇਟੀ ਧੱਕਾ ਦੂਜੀ ਕਰ ਰਹੀ ਆ ਮੱਘਰ ਸਿੰਘ ਹੁਣੀ, ਵੀ ਜਿਹੜਾ ਅਠਾਈ ਲੱਖ ਦਾ ਇਹਨਾਂ ਨੇ ਗਬਨ ਕਰਿਆ ਹੋਇਆ, ਉਹ ਗਬਨ ਲਗਾਉਣਾ ਚਾਹੁੰਦੇ ਆ ਵੀ ਅਸੀਂ ਧੱਕੇ ਨਾਲ ਆ ਸਕੀਏ, ਵੀ ਵੋਟਾਂ ਵੀ ਸਾਨੂੰ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮੋਰਚਾ ਸੰਭਾਲਦੇ ਹੋਏ ਲੋਕਾਂ ਤੇ ਕਾਬੂ ਪਾ ਕੇ ਮਾਹੌਲ ਨੂੰ ਸ਼ਾਂਤ ਕਰਵਾਇਆ ਅਤੇ ਜਲਦ ਕਾਰਵਾਈ ਕਰਨ ਦੀ ਗੱਲ ਕਹੀ।
ਇੱਥੇ TRUCK UNION ਦੇ ਪ੍ਰਧਾਨ ਦੀ ਚੋਣ ਸੀ।
ਜੋ ਇੱਥੇ ਦੋਨੋਂ ਪਾਰਟੀਆਂ ਸੀ, ਜਿਹੜੇ ਇੱਕ ਦਾ ਪ੍ਰਧਾਨ ਦੂਜੇ ਨਾਲ ਖੜਾ ਕਰਨਾ, ਉਹ ਬਾਹਰ ਗਰਮੋ ਗਰਮੀ ਹੋਣ ਨੂੰ ਫਿਰਦੇ ਸੀ। ਉਹ ਝਗੜੇ ਡਰ ਸੀ, ਮੈਂ ਆਪਣੀ ਸਿਕਿਉਰਿਟੀ ਪੂਰੀ ਲਾਈ ਹੋਈ ਸੀ ਤੇ ਮੈਨੂੰ ਫੋਨ ਆਇਆ ਸੀ ਵੀ ਇੱਥੇ ਕਿਤੇ ਝਗੜਾ ਨਾ ਹੋ ਜਾਏ, ਤੁਸੀਂ ਖੁਦ ਆ ਜਾਓ। ਮੈਂ ਨਾਲ ਦੀ ਨਾਲ ਆ ਗਿਆ ਜੀ, ਕਿਉਂਕਿ ਮੈਂ ਇੱਥੇ ਹੀ ਸੀਗਾ। ਤੇ ਮੈਂ ਦੇਖਿਆ ਦੋਨੇ ਪਾਰਟੀਆਂ ਇੱਕ ਦੂਜੇ ਨਾਲ ਬਹਿਸਬਾਜ਼ੀ ਕਰ ਰਹੇ ਸੀ, ਪਰ ਮੈਂ ਇਹਨਾਂ ਨੂੰ ਖੰਡਾ ਤਾ, ਪਾਸੇ ਕਰ ਦਿੱਤਾ।
ਹੁਣ ਕੀ ਸਥਿਤੀ ਹੈ ਮੌਕੇ ਦੀ?
ਬਿਲਕੁਲ ਠੀਕ ਹੈ ਜੀ।
ਜ਼ਿਕਰਯੋਗ ਹੈ ਕਿ ਇਕੱਤੀ ਜਨਵਰੀ ਨੂੰ TRUCK UNION ਦੀ ਚੋਣ ਲਈ VOTING ਹੋਣੀ ਹੈ ਤੇ ਉਸੇ ਦਿਨ ਹੀ ਚੋਣ ਨਤੀਜੇ ਵੀ ਐਲਾਨੇ ਜਾਣਗੇ, ਕਿਉਂਕਿ ਪਹਿਲਾਂ TRUCK UNION ਤੇ Akali ਦਲ ਦੇ ਸਮਰਥਕ ਮੱਘਰ ਸਿੰਘ ਦਾ ਕਬਜ਼ਾ ਹੈ। ਦੋ ਸਾਲ ਤੋਂ ਯੂਨੀਅਨ ਦੀ ਚੋਣ ਹੀ ਨਹੀਂ ਹੋ ਸਕੀ ਤੇ ਹੁਣ ਜਦੋਂ ਚੋਣ ਹੋਣ ਲੱਗੀ ਤਾਂ Akali ਅਤੇ ਕਾਂਗਰਸੀ ਧੜੇ ਆਪਸ ਵਿੱਚ ਹੀ ਭਿੜ ਗਏ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਕੱਤੀ ਜਨਵਰੀ ਨੂੰ ਕਿਸ ਤਰ੍ਹਾਂ ਚੋਣ ਨੂੰ ਅਮਨ ਸ਼ਾਂਤੀ ਨਾਲ ਕਰਵਾਉਣ ਵਿੱਚ ਸਫਲ ਹੁੰਦਾ ਹੈ। ROOPNAGAR ਤੋਂ ਸੱਜਣ ਸੈਣੀ ਦੀ ਰਿਪੋਰਟ।